ਖਟਾਕ ਕਰਕੇ ਜਿਉਂ ਹੀ ਘਰ ਦੇ ਪਿਛਲੇ ਪਾਸੇ ਵਾਲਾ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ ਤਾਂ ਟੀਵੀ ਸਾਹਮਣੇ ਸੋਫੇ ਉੱਪਰ ਉਂਘਦੀ ਪਈ ਰਾਜੀ ਦੀ ਅੱਖ ਖੁੱਲ੍ਹ ਗਈ। ਅਗਲੇ ਪਲ ਜਿਉਂ ਹੀ ਜਿੰਦਰੇ ਵਿੱਚੋਂ ਚਾਬੀ ਬਾਹਰ ਖਿੱਚਣ ਵੇਲੇ ਗੁੱਛੇ ਦੀਆਂ ਚਾਬੀਆਂ ਛਣਕਣ ਦੀ ਆਵਾਜ਼ ਆਈ ਤਾਂ ਰਾਜੀ ਦੇ ਮੂੰਹੋਂ ਨਿਕਲਿਆ, ਡੈਡੀ। ਇਹ ਸੁਣ ਕੇ ਉਸੇ ਸੋਫੇ ਦੀ ਦੂਜੀ ਬਾਹੀ ਤੇ ਅਧਲੇਟੀ ਸੁੱਤੀ ਹੋਈ ਰਾਜੀ ਦੀ ਮੰਮੀ ਹਰਵਿੰਦਰ ਨੂੰ ਵੀ ਜਾਗ ਆ ਗਈ। ਇਸ ਤੋਂ ਪਹਿਲਾਂ ਹਰਵਿੰਦਰ ਉੱਠ ਕੇ ਸਿੱਧੀ ਹੁੰਦੀ, ਉਹ ਸੋਫੇ ਉੱਪਰੋਂ ਲੱਤਾਂ ਲਟਕਾ ਕੇ ਥੱਲੇ ਉਤਰਦੀ ਹੋਈ ਰਾਜੀ ਨਿੱਕੇ ਨਿੱਕੇ ਚੁਸਤ ਕਦਮ ਪੁੱਟਦੀ ਕਿਚਨ ਵਿਚਲੇ ਇਸ ਬੈਕ ਡੋਰ ਕੋਲ ਆ ਗਈ ਤੇ ਦਰਵਾਜ਼ਾ ਬੰਦ ਕਰਨ ਤੋਂ ਬਾਅਦ ਡਾਈਨਿੰਗ ਚੇਅਰ ਉੱਪਰ ਬੈਠ ਕੇ ਬੂਟ ਖੋਲ੍ਹ ਰਹੇ ਕੁਲਦੀਪ ਦੀਆਂ ਲੱਤਾਂ ਨੂੰ ਚਿੰਬੜ ਗਈ। "ਉਹ ਤੂੰ ਸੁੱਤੀ ਨਹੀਂ ਹਜੇ?" ਬੂਟ ਖੋਲ੍ਹ ਕੇ ਪਰੇ ਰੱਖਣ ਲਈ ਉੱਠਦੇ ਹੋਏ ਕੁਲਦੀਪ ਨੇ ਰਾਜੀ ਨੂੰ ਆਪਣੀਆਂ ਲੱਤਾਂ ਨਾਲੋਂ ਅਲੱਗ ਕੀਤਾ। ਅੱਜ ਬੜਾ ਲੇਟ ਹੋ ਗਏ। ਨਾਈਟ ਗਾਊਨ ਠੀਕ ਕਰਦੀ ਹੋਈ ਹਰਵਿੰਦਰ ਨੇ ਕਿਚਨ ਵਿੱਚ ਦਾਖਲ ਹੁੰਦਿਆਂ ਕੁਲਦੀਪ ਨੂੰ ਪੁੱਛਿਆ। ਹੈਂ? ਆਹੋ। ਉਹ ਆਪਣਾ ਸੈਲੂਲਰ ਫੋਨ ਕਿਚਨ ਟੇਬਲ ਤੋਂ ਚੁੱਕ ਕੇ ਉਹਨੂੰ ਬੈਟਰੀ ਚਾਰਜਰ ਵਿੱਚ ਰੱਖਦਾ ਹੋਇਆ ਕੁਲਦੀਪ ਬੇਧਿਆਨਾ ਜਿਹਾ ਹੋ ਕੇ ਬੋਲਿਆ। ਇੱਕ ਪਲ ਬਾਅਦ ਜਰਾ ਰੁਕ ਕੇ ਹਰਵਿੰਦਰ ਵੱਲ ਮੂੰਹ ਕਰਕੇ ਬੋਲਿਆ, ਉਹ 62 ਅਵੈਨਿਊ ਵਾਲੀ ਜਿਹੜੀ ਨਵੀਂ ਲੋਟ ਲਈ ਆ, ਘਰ ਦੀ ਪਲਾਨ ਤਿਆਰ ਕਰਵਾਉਂਦਾ ਸੀ। ਕੱਲ੍ਹ ਨੂੰ ਬਿਲਡਿੰਗ ਪਰਮਿਟ ਲੈਣ ਲਈ ਪਲਾਨ ਸਬਮਿਟ ਕਰਨੀ ਆ। ਜਿਉਂ ਹੀ ਪਲਾਨ ਤੋਂ ਉਸ ਨੂੰ ਆਪਣੇ ਬਰੀਫਕੇਸ ਦੀ ਯਾਦ ਆਈ ਤਾਂ ਉਹਨੇ ਦੇਖਿਆ ਕਿ ਦਰਵਾਜ਼ੇ ਕੋਲ ਪਿਆ ਉਹਦਾ ਜਰਾ ਭਾਰੀ ਬਰੀਫਕੇਸ ਰਾਜੀ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਉਠਾ ਕੇ ਹੌਲੀ-ਹੌਲੀ ਆਪਣੇ ਡੈਡੀ ਦੇ ਉਸ ਕਮਰੇ ਵੱਲ ਲਿਜਾ ਰਹੀ ਸੀ ਜਿੱਥੇ ਉਹ ਆਪਣੇ ਕਾਗਜ਼ ਪੱਤਰ ਰੱਖਦਾ। ਦੇਖੀਂ ਕਿਤੇ ਸਿੱਟ ਨਾ ਦਈਂ, ਮੇਰੇ ਬਹੁਤ ਜ਼ਰੂਰੀ ਕਾਗਜ਼ਾਤ ਨੇ ਇਹਦੇ ਵਿੱਚ, ਕੁਲਦੀਪ ਦੇ ਮੂੰਹੋਂ ਨਿਕਲਿਆ। ਰੋਟੀ ਕਰਾਂ ਫਿਰ ਗਰਮ? ਕਿਚਨ ਦੇ ਕਾਊਂਟਰ ਉੱਪਰ ਪਏ ਪਤੀਲੇ ਦਾ ਢੱਕਣ ਪਰੇ ਕਰਦੀ ਹਰਵਿੰਦਰ ਨੇ ਪੁੱਛਿਆ। ਆਹੋ ਕਰ ਲਾ, 5 ਕੁ ਮਿੰਟਾਂ ਤੱਕ, ਕਹਿ ਕੇ ਕੁਲਦੀਪ ਨੇ ਪੈਂਟ ਦੀ ਜੇਬ 'ਚੋਂ ਕਾਗਜ਼ਾਂ ਨਾਲ ਭਰਿਆ ਹੋਇਆ ਮੋਟਾ ਜਿਹਾ ਆਪਣਾ ਬਟੂਆ, ਗੁੱਟ ਘੜੀ, ਫਿਰ ਆਪਦਾ ਕੋਟ ਲਾਹ ਕੇ ਕਿਚਨ ਟੇਬਲ ਦੇ ਉੱਪਰ ਹੀ ਰੱਖ ਦਿੱਤਾ ਤੇ ਸਾਹਮਣੇ ਕੰਧ ਵਿੱਚ ਬਣੀ ਅਲਮਾਰੀ 'ਚੋਂ ਸਕੌਚ ਦੀ ਬੋਤਲ ਕੱਢ ਕੇ ਇੱਕ ਮੋਟਾ ਜਿਹਾ ਡਰਿੰਕ ਬਣਾਉਣ ਲੱਗ ਪਿਆ। ਇਸੇ ਦੌਰਾਨ ਰਾਜੀ ਫਿਰ ਨਿੱਕੇ ਨਿੱਕੇ ਕਦਮ ਪੁੱਟਦੀ ਕਰਮਵਾਰ ਉਹਦਾ ਬਟੂਆ, ਗੁੱਟ ਘੜੀ, ਫਿਰ ਕੋਟ ਚੁੱਕੇ ਤੇ ਕਮਰੇ ਵੱਲ ਲੈ ਤੁਰੀ। ਸੌਣ ਦਾ ਕੀ ਹਾਲ ਆ ਹੁਣ? ਪਹਿਲਾਂ ਘੁੱਟ ਭਰ ਕੇ ਕੁਲਦੀਪ ਨੇ ਹਰਵਿੰਦਰ ਨੂੰ ਪੁੱਛਿਆ। ਦਿਨੇ ਤਾਂ ਬਹੁਤ ਤੰਗ ਕੀਤਾ ਉਹਨੇ, ਸਾਰਾ ਦਿਨ ਖੰਘਦਾ ਰਿਹਾ। ਰਾਜੀ ਨੂੰ ਸਕੂਲੇ ਛੱਡ ਕੇ ਮੈਂ ਉਹਨੂੰ ਡਾਕਟਰ ਦੇ ਲੈ ਕੇ ਗਈ ਸੀ, ਬਹੁਤ ਭੀੜ ਸੀ ਉੱਥੇ। ਮੈਨੂੰ ਤਾਂ ਫਿਕਰ ਸੀ ਕਿ ਰਾਜੀ ਦਾ ਸਕੂਲ ਖਤਮ ਹੋਣ ਤੋਂ ਪਹਿਲਾਂ ਸਾਡੀ ਵਾਰੀ ਆਜੂ ਕਿ ਨਹੀਂ। ਕੀ ਕਹਿੰਦਾ ਫੇਰ ਡਾਕਟਰ? ਕੁਲਦੀਪ ਜਰਾ ਕਾਹਲਾ ਪੈਂਦਾ ਹੋਇਆ ਬੋਲਿਆ।
ਕਹਿੰਦਾ ਮਾਮੂਲੀ ਜਿਹਾ ਵਾਇਰਸ ਆ ਕੋਈ, ਜੂਸ ਜ਼ਿਆਦਾ ਪਿਲਾਓ ਇਹਨੂੰ। ਆਹ ਮਾੜੀ ਜਿਹੀ ਦਵਾਈ ਦਿੱਤੀ ਆ ਪੀਣ ਵਾਲੀ, ਮਸਾਂ ਹੁਣ ਘੰਟਾ ਕੁ ਹੋਇਆ ਤਾਂ ਟਿਕਿਆ, ਨਹੀਂ ਤਾਂ ਬਸ ਸਾਰਾ ਦਿਨ। ਮੰਮੀ ਮੰਮੀ, ਬੇਬੀ ਫੇਰ ਰੋਂਦਾ, ਹਰਵਿੰਦਰ ਦੀ ਗੱਲ ਕੱਟਦੀ ਰਾਜੀ ਨੇ ਆ ਕੇ ਦੱਸਿਆ। ਹਰਵਿੰਦਰ ਹੱਥਲਾ ਕੰਮ ਵਿੱਚੇ ਛੱਡ ਕੇ ਫਰਿੱਜ 'ਚੋਂ ਜੂਸ ਦੀ ਭਰੀ ਹੋਈ ਬੇਬੀ ਬੋਟਲ ਲੈ ਕੇ ਕਾਹਲੀ ਨਾਲ ਜਾਂਦੀ ਹੋਈ ਬੋਲੀ, ਤੂੰ ਤਾਂ ਨਹੀਂ ਛੇੜਿਆ ਉਹਨੂੰ? ਨਹੀਂ, ਰਾਜੀ ਨੇ ਭੋਲੇਪਨ ਨਾਲ ਕਿਹਾ, ਮੈਂ ਤਾਂ ਡੈਡੀ ਦਾ ਕੋਟ ਰੱਖਦੀ ਸੀ। ਕਹਿ ਕੇ ਇੱਕ ਵਾਰੀ ਫੇਰ ਰਾਜੀ ਨੇ ਕੁਲਦੀਪ ਦੀਆਂ ਲੱਤਾਂ ਨੂੰ ਚਿੰਬੜਨਾ ਚਾਹਿਆ, ਪਰ ਉਸ ਤੋਂ ਪਹਿਲਾਂ ਹੀ ਕੁਲਦੀਪ ਡਾਈਨਿੰਗ ਟੇਬਲ ਉੱਪਰੋਂ ਅੱਜ ਦੀ ਆਈ ਹੋਈ ਡਾਕ ਚੁੱਕ ਕੇ ਦੂਜੇ ਹੱਥ ਵਿੱਚ ਆਪਣਾ ਡਰਿੰਕ ਲਈ ਲਿਵਿੰਗ ਰੂਮ 'ਚ ਚਲਾ ਗਿਆ। ਇੱਕ ਘੁੱਟ ਭਰ ਕੇ ਕੁਲਦੀਪ ਨੇ ਡਰਿੰਕ ਤੇ ਡਾਕ ਸਾਹਮਣੇ ਪਏ ਕਾਫੀ ਟੇਬਲ ਤੇ ਰੱਖ ਦਿੱਤੇ ਤੇ ਸੋਫੇ ਉੱਪਰ ਬੈਠ ਕੇ ਜੁਰਾਬਾਂ ਖੋਲ੍ਹਣ ਲੱਗ ਪਿਆ। ਰਾਜੀ ਵੀ ਹੌਲੀ-ਹੌਲੀ ਉਹਦੇ ਪਿੱਛੇ ਆ ਗਈ। ਸੋਫੇ ਤੇ ਚੜ੍ਹ ਕੇ ਉਹਦੇ ਗਲ ਨੂੰ ਜੱਫੀ ਪਾ ਕੇ ਉਹਦੀ ਗੱਲ੍ਹ ਨਾਲ ਆਪਣੀ ਗੱਲ੍ਹ ਲਾ ਕੇ ਖੜ੍ਹ ਗਈ। ਉਹਦੀ ਇੱਕ ਗੱਲ੍ਹ ਨੂੰ ਹਲਕਾ ਜਿਹਾ ਚੁੰਮ ਕੇ ਦੂਜੀ ਨੂੰ ਪਲੋਸਦਾ ਹੋਇਆ ਕੁਲਦੀਪ ਬੋਲਿਆ, ਚੱਲ ਟਿੱਡੀਏ, ਹੁਣ ਤੂੰ ਵੀ ਸੌਂ ਜਾ। ਹੂੰ, ਕਹਿ ਕੇ ਰਾਜੀ ਕੁਲਦੀਪ ਦੇ ਗਲ ਨੂੰ ਜਰਾ ਹੋਰ ਚਿੰਬੜ ਗਈ। ਕੁਲਦੀਪ ਨੇ ਇੱਕ ਹੱਥ ਨਾਲ ਆਪਣੀ ਗਰਦਨ ਦੇ ਪਿੱਛੋਂ ਉਹਦੇ ਹੱਥ ਦਾ ਲੌਕ ਖੋਲ੍ਹਿਆ ਤੇ ਉਸ ਨੂੰ ਆਪਣੇ ਨਾਲ ਸੋਫੇ ਤੇ ਬਿਠਾ ਕੇ ਨਕਟਾਈ ਦੀ ਗੱਠ ਢਿੱਲੀ ਕਰਦਾ ਬੋਲਿਆ, ਚੱਲ ਫਿਰ ਟੀਵੀ ਦੇਖ ਲਾ, ਇੱਥੇ ਬਹਿ ਜਾ। ਟੀਵੀ ਦਾ ਰਿਮੋਟ ਕੰਟਰੋਲ ਉਠਾ ਕੇ ਉਹਦੀ ਆਵਾਜ਼ ਹੋਰ ਨੀਵੀਂ ਕਰਕੇ ਉਹਨੇ 5-6 ਚੈਨਲ ਬਦਲੇ। ਕੋਈ ਵੈਸਟਰਨ ਜਿਹੀ ਫਿਲਮ ਲਾਤੀ। ਲੈ ਆਹ ਦੇਖ, ਘੋੜੇ ਦੌੜਦੇ ਦੇਖ ਲਾ, ਕਹਿ ਕੇ ਕੁਲਦੀਪ ਨੇ ਹੱਥਲਾ ਪੈਗ ਮੁਕਾਇਆ ਤੇ ਹੋਰ ਬਣਾਉਣ ਲਈ ਤੁਰ ਪਿਆ। ਰਾਜੀ ਅਣਮੰਨੇ ਜਿਹੇ ਮਨ ਨਾਲ ਟੀਵੀ ਵੱਲ ਘੂਰਦੀ ਰਹੀ। ਦੂਜਾ ਪੈਗ ਲਿਵਿੰਗ ਰੂਮ ਵਿਚਲੀ ਕਾਫੀ ਟੇਬਲ ਤੇ ਰੱਖ ਕੇ ਕੁਲਦੀਪ ਅੱਜ ਡਾਕ ਫਰੋਲਣ ਲੱਗ ਪਿਆ। ਕਮੀਜ਼ ਦੀ ਜੇਬ ਨਾਲ ਟੰਗਿਆ ਪੈਨ ਨਾਲ ਡਾਹ ਕੇ ਪਹਿਲਾਂ ਲਿਫਾਫਾ ਪਾੜਿਆ। ਉਹਦੇ ਜੀਵਨ ਬੀਮੇ ਦੀ ਕਿਸ਼ਤ ਤਾਰਨ ਦਾ ਨੋਟਿਸ ਸੀ। ਇਹ ਨੋਟਿਸ ਇੱਕ ਵਾਰੀ ਪਹਿਲਾਂ ਵੀ ਆ ਚੁੱਕਿਆ, ਪਰ ਹੱਥ ਤੰਗ ਹੋਣ ਦੀ ਵਜ੍ਹਾ ਨਾਲ ਉਹਦੇ ਕੋਲੋਂ ਕਿਸ਼ਤ ਤਾਰ ਨਹੀਂ ਸੀ ਹੋਈ। ਇੱਕ ਦੋ ਵਾਰ ਤਾਂ ਵਿਚਾਰ ਬਣਿਆ ਕਿ ਇਹ ਬੀਮਾ ਪਾਲਿਸੀ ਕੈਂਸਲ ਕਰਵਾ ਦੇਵੇ। ਇਹ ਪਾਲਿਸੀ ਉਸ ਨੂੰ ਉਹਦਾ ਇੱਕ ਪੁਰਾਣਾ ਦੋਸਤ, ਜੋ ਕਿ ਨਵਾਂ-ਨਵਾਂ ਬੀਮਾ ਕੰਪਨੀ ਦਾ ਏਜੰਟ ਬਣਿਆ ਸੀ, ਲਗਭਗ ਮੱਲੋ ਮੱਲੀ ਵੇਚ ਗਿਆ ਸੀ। ਉਹ ਕੁਲਦੀਪ ਹੋਰਾਂ ਦੇ ਘਰ ਆਇਆ ਤਾਂ ਕੁਲਦੀਪ ਦਾ ਕਾਕਾ ਦੇਖਣ ਦੇ ਬਹਾਨੇ ਸੀ ਤੇ ਦੋ ਕੁ ਪੈਗ ਲਾਉਣ ਤੋਂ ਬਾਅਦ ਆਪਣਾ ਬੈਗ ਖੋਲ੍ਹ ਕੇ ਬਹਿ ਗਿਆ ਆਪਣੀ ਕੰਪਨੀ ਦੀਆਂ ਸਿਫਤਾਂ ਕਰਨ। ਪਤਾ ਨਹੀਂ ਕੁਲਦੀਪ ਦੇ ਦੋ ਪੈਗ ਪੀਤਿਆਂ ਦਾ ਅਸਰ ਸੀ ਜਾਂ ਪੰਜਾਬੀ ਸੁਭਾਅ ਦਾ ਸਦਕਾ ਕਿ ਘਰ ਆਏ ਬੰਦੇ ਨੂੰ ਨਾਰਾਜ਼ ਨਹੀਂ ਕਰਨਾ। ਕੁਲਦੀਪ ਨਾ ਸਮਰੱਥਾ ਰੱਖਦਾ ਹੋਇਆ ਵੀ ਉਸ ਨੂੰ ਨਾ ਨਹੀਂ ਸੀ ਕਰ ਸਕਿਆ। 2-3 ਕਿਸ਼ਤਾਂ ਦੇਣ ਤੋਂ ਬਾਅਦ ਉਹਨੇ ਪਾਲਿਸੀ ਕੈਂਸਲ ਕਰਾਉਣ ਦੀ ਵੀ ਸੋਚੀ, ਪਰ ਉਹਨਾਂ ਦਿਨਾਂ ਵਿੱਚ ਉਸ ਦੇ ਵਾਕਿਫ ਦੀ ਅਚਾਨਕ ਹਾਰਟ ਫੇਲ ਹੋਣ ਕਾਰਨ ਮੌਤ ਹੋ ਗਈ। ਕੁਦਰਤੀ ਉਸ ਦੇ ਵਾਕਿਫ ਨੇ ਆਪਣਾ ਜੀਵਨ ਬੀਮਾ ਕਰਵਾਇਆ ਹੋਇਆ ਸੀ, ਜਿਹਦੀ ਵਜ੍ਹਾ ਨਾਲ ਉਹਦਾ ਟੱਬਰ ਰੁਲਣੋਂ ਬਚ ਗਿਆ। ਕੁਲਦੀਪ ਨੇ ਵੀ ਆਪਣੇ ਨਿਆਣਿਆਂ ਦਾ ਖਿਆਲ ਕਰਕੇ ਪਾਲਿਸੀ ਕੈਂਸਲ ਕਰਨ ਦਾ ਵਿਚਾਰ ਤਿਆਗਤਾ। ਉਸ ਨੇ ਬੀਮਾ ਕੰਪਨੀ ਦਾ ਨੋਟਿਸ ਮੁੜ ਤਹਿ ਕਰਕੇ ਲਿਫਾਫੇ 'ਚ ਰੱਖਤਾ।
ਇੰਨੀ ਦੇਰ ਨੂੰ ਰਾਜੀ ਨੇ ਵੀ ਬਿਲਕੁਲ ਉਸੇ ਤਰ੍ਹਾਂ ਪੈਨ ਅੜਾ ਕੇ ਦੂਜਾ ਲਿਫਾਫਾ ਪਾੜ ਲਿਆ। ਉਸ ਦੇ ਅੰਦਰਲੀ ਚਿੱਠੀ ਕੱਢਣ ਲੱਗ ਪਈ। ਤੈਨੂੰ ਕਿੰਨੀ ਵਾਰੀ ਕਿਹਾ ਕਿ ਡੈਡੀ ਦੇ ਕਾਗਜ਼ਾਂ ਨੂੰ ਨਾ ਛੇੜਿਆ ਕਰ। ਜਰਾ ਗੁੱਸੇ 'ਚ ਕੁਲਦੀਪ ਨੇ ਰਾਜੀ ਨੂੰ ਝੰਜੋੜਿਆ। ਫਿਰ ਉਹ ਸਹਿਮੀ ਹੋਈ ਨੂੰ ਕੁੱਛੜ ਚੁੱਕ ਕੇ ਬੈੱਡਰੂਮ ਵੱਲ ਚਲਾ ਗਿਆ। ਜਿਉਂ ਹੀ ਬੈੱਡਰੂਮ ਦਾ ਦਰਵਾਜ਼ਾ ਖੋਲ੍ਹਿਆ ਤਾਂ ਸ਼ੌਨ ਨੂੰ ਜੂਸ ਪਿਲਾ ਰਹੀ ਹਰਵਿੰਦਰ ਨੇ ਮੰਜੇ ਉੱਪਰੋਂ ਹੀ ਮੂੰਹ ਸਾਹਮਣੇ ਉਂਗਲੀ ਰੱਖ ਕੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਫੁਸਫੁਸਾ ਕੇ ਬੋਲੀ, ਪਹਿਲਾਂ ਟਾਇਲਟ ਉੱਪਰ ਬਿਠਾਓ ਇਹਨੂੰ। ਹਰਵਿੰਦਰ ਦੀ ਗੋਦ 'ਚ ਪਏ ਸ਼ੌਨ ਦੇ ਮੱਥੇ ਤੇ ਗੱਲ੍ਹ ਨੂੰ ਹੱਥ ਦੇ ਪੁੱਠੇ ਪਾਸੇ ਨਾਲ ਛੋਹ ਕੇ ਦੇਖਿਆ ਤੇ ਬੈੱਡ ਦੇ ਕੋਲ ਪਏ ਕ੍ਰਿਬ ਵਿੱਚੋਂ ਬੈਗ 'ਚੋਂ ਇੱਕ ਡਾਈਪਰ ਕੱਢ ਕੇ ਹਰਵਿੰਦਰ ਕੋਲ ਰੱਖਣ ਤੋਂ ਬਾਅਦ ਰਾਜੀ ਨੂੰ ਉਸੇ ਤਰ੍ਹਾਂ ਕੁੱਛੜ ਚੁੱਕੀ ਕੁਲਦੀਪ ਰਾਜੀ ਨੂੰ ਬਾਥਰੂਮ ਦੇ ਦਰਵਾਜ਼ੇ ਅੰਦਰ ਵਾੜ ਕੇ ਮੁੜ ਸੋਫੇ ਉੱਪਰ ਆ ਬੈਠਾ। ਇੱਕ ਹੋਰ ਘੁੱਟ ਭਰ ਕੇ ਮੁੜ ਡਾਕ ਦੇਖਣ ਲੱਗ ਪਿਆ। ਇਹ ਲਿਫਾਫਾ ਸ਼ਹਿਰ ਦੇ ਪੁਲਿਸ ਡਿਪਾਰਟਮੈਂਟ ਵੱਲੋਂ ਭੇਜਿਆ ਗਿਆ ਸੀ। ਕੁਲਦੀਪ ਨੂੰ ਮੋਟਾ ਸਾਰਾ ਜੁਰਮਾਨਾ ਹੋਇਆ ਸੀ। ਕੋਈ 8-10 ਦਿਨ ਪਹਿਲਾਂ ਕੁਲਦੀਪ ਆਪਣੇ ਇੱਕ ਨਵੇਂ ਬਣਾਏ ਘਰ ਨੂੰ ਪਾਸ ਕਰਾਉਣ ਲਈ ਮਿਊਂਸਪਲ ਕਮੇਟੀ ਦੇ ਇੰਸਪੈਕਟਰ ਨੂੰ ਉਡੀਕਦਾ ਲੇਟ ਹੋ ਗਿਆ ਸੀ। ਦੂਜੇ ਪਾਸੇ ਇੱਕ ਹੋਰ ਘਰ ਬਣਾਉਣ ਵਾਸਤੇ ਮਾਰਗੇਜ ਲੈਣ ਲਈ ਉਹਦੀ ਬੈਂਕ ਦੇ ਅਫਸਰ ਨਾਲ ਅਪੁਆਇੰਟਮੈਂਟ ਸੀ, ਜਿੱਥੇ ਪਹੁੰਚਣ ਲਈ ਓਵਰ ਸਪੀਡ ਕਾਰ ਚਲਾਉਂਦਾ ਉਹ ਪੁਲਿਸ ਦੇ ਕਾਬੂ ਆਇਆ ਸੀ। ਉਸ ਦਿਨ ਉਹਦਾ ਡਰਾਈਵਿੰਗ ਲਾਇਸੈਂਸ ਵੀ ਉਹਦੇ ਬਟੂਏ ਵਿੱਚ ਮੌਜੂਦ ਨਹੀਂ ਸੀ। ਦਰਅਸਲ ਰਾਜੀ ਕਈ ਵਾਰੀ ਆਪਣੇ ਡੈਡੀ ਨੂੰ ਲਾਡ ਕਰਨ ਦੀ ਮਾਰੀ ਕੁਲਦੀਪ ਦੇ ਡਰਾਈਵਿੰਗ ਲਾਇਸੈਂਸ ਉੱਪਰ ਲੱਗੀ ਫੋਟੋ ਕਾਰਨ ਲਾਇਸੈਂਸ ਨੂੰ ਅਕਸਰ ਬਟੂਏ 'ਚੋਂ ਬਾਹਰ ਕੱਢ ਲੈਂਦੀ ਆ ਤੇ ਉਹਨੂੰ ਚੁੰਮ ਕੇ ਗੱਲ੍ਹ ਨਾਲ ਲਾ ਕੇ ਪਿਆਰ ਕਰ ਲੈਂਦੀ ਆ। ਤੇ ਉਸ ਦਿਨ ਰਾਜੀ ਉਹਦਾ ਲਾਇਸੈਂਸ ਸਕੂਲ ਵਿੱਚ ਨਾਲ ਹੀ ਲੈ ਗਈ। ਸ਼ਾਇਦ ਕੁਲਦੀਪ ਪਿਛਲੇ ਕਈ ਦਿਨ ਲਗਾਤਾਰ ਕੰਸਟਰਕਸ਼ਨ ਦੇ ਕੰਮ 'ਚ ਰੁੱਝਾ ਹੋਣ ਕਰਕੇ ਰਾਤ ਨੂੰ ਲੇਟ ਘਰ ਆਉਂਦਾ ਸੀ ਤੇ ਸਵੇਰੇ ਬੱਚਿਆਂ ਦੇ ਸੁੱਤੇ ਉੱਠਣ ਤੋਂ ਪਹਿਲਾਂ ਘਰੋਂ ਨਿਕਲ ਜਾਂਦਾ ਸੀ। ਓਵਰ ਸਪੀਡ ਕਾਰ ਚਲਾਉਣ ਤੇ ਡਰਾਈਵਿੰਗ ਲਾਇਸੈਂਸ ਆਪਣੇ ਕੋਲ ਨਾ ਰੱਖਣ ਕਰਕੇ ਕੁਲਦੀਪ ਦਾ ਚਲਾਨ ਹੋਇਆ ਸੀ। ਪੁਲਿਸ ਨਾਲ ਮੱਥਾ-ਪੱਚੀ ਕਰਨ ਦੀ ਖੱਜਲ ਖੁਆਰੀ ਤੋਂ ਬਾਅਦ ਜਦੋਂ ਕੁਲਦੀਪ ਆਖਿਰ ਬੈਂਕ ਪਹੁੰਚਿਆ ਤਾਂ ਬੈਂਕ ਦਾ ਲੋਨ ਆਫਿਸਰ ਉਡੀਕ ਕੇ ਉਹਨੂੰ ਜਾ ਚੁੱਕਿਆ ਸੀ। ਖਿਝਿਆ ਖਪਿਆ ਕੁਲਦੀਪ ਘਰ ਪਹੁੰਚਿਆ ਤਾਂ ਲਾਇਸੈਂਸ ਦੇ ਉਹਦੇ ਕਮਰੇ ਵਿੱਚ ਪਏ ਕਾਗਜ਼ਾਂ ਵਿੱਚੋਂ ਕਿਧਰੇ ਵੀ ਨਹੀਂ ਸੀ ਲੱਭਿਆ। ਉਹਨੂੰ ਆਪਣਾ ਬਟੂਆ ਤੇ ਹੋਰ ਕਾਗਜ਼ ਬਾਰ-ਬਾਰ ਫਰੋਲਦਾ ਦੇਖ ਕੇ ਰਾਜੀ ਪੋਲੇ ਪੈਰੀਂ ਆਪਣੇ ਕਮਰੇ 'ਚੋਂ ਆਪਣਾ ਨਿੱਕਾ ਜਿਹਾ ਸਕੂਲ ਬੈਗ ਚੁੱਕ ਲਿਆਈ। ਉਹਦੀ ਸਾਈਡ ਤੇ ਬਣੀ ਜੇਬ 'ਚੋਂ ਕੁਲਦੀਪ ਦਾ ਲਾਇਸੈਂਸ ਕੱਢ ਕੇ ਉਹਨੂੰ ਫੜਾਉਂਦੀ ਹੋਈ ਭੋਲੇਪਨ ਨਾਲ ਬੋਲੀ, ਡੈਡੀ, ਮੈਂ ਕਈ ਵਾਰ ਤੁਹਾਨੂੰ ਬਹੁਤ ਮਿਸ ਕਰਦੀ ਹਾਂ। ਪਰ ਉਹਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਕੁਲਦੀਪ ਨੇ ਝਪਟ ਕੇ ਉਹਦੇ ਹੱਥੋਂ ਲਾਇਸੈਂਸ ਖੋਹੰਦੇ ਹੋਏ ਨੇ ਕਿਹਾ, ਖਬਰਦਾਰ ਜੇ ਇਹਨੂੰ ਕਦੇ ਮੇਰੇ ਬਟੂਏ 'ਚੋਂ ਬਾਹਰ ਵੀ ਕੱਢਿਆ ਤਾਂ। ਉਸ ਦਿਨ ਰਾਜੀ ਕਾਫੀ ਸਹਿਮ ਗਈ ਸੀ। ਇਹ ਨੋਟਿਸ ਉਸੇ ਦਿਨ ਹੋਏ ਚਲਾਨ ਦਾ ਜੁਰਮਾਨਾ ਸੀ। ਇਸ ਨੋਟਿਸ ਨੂੰ ਤਹਿ ਲਾ ਕੇ ਮੁੜ ਲਿਫਾਫੇ 'ਚ ਰੱਖਣ ਲੱਗਿਆ ਤਾਂ ਰਾਜੀ ਬਾਥਰੂਮ 'ਚੋਂ ਨਿਕਲ ਕੇ ਅਛੋਪਲੇ ਜਿਹੇ ਮੋਢੇ ਉੱਪਰ ਕੁਲਦੀਪ ਦੇ ਨਾਲ ਲੱਗ ਕੇ ਬਹਿ ਗਈ।
ਜਿੰਨੀ ਦੇਰ ਉਹ ਡਾਕ ਦੇਖਦਾ, ਓਨੀ ਦੇਰ ਉਹ ਉਹਦੀ ਬਾਂਹ ਨੂੰ ਪੋਲਾ ਜਿਹਾ ਫੜ ਕੇ ਉਹਦੇ ਨਾਲ ਹੀ ਸਿਮਟੀ ਰਹੀ। ਸ਼ਾਇਦ ਬਾਕੀ ਦੀ ਡਾਕ ਦੇਖਦੇ ਦੇਖਦੇ ਇੱਕ ਦੋ ਵਾਰੀ ਕੁਲਦੀਪ ਨੇ ਉਹਨੂੰ ਪੋਲਾ ਪੋਲਾ ਜਿਹਾ ਥੱਪੜ ਵੀ ਲਾ ਦਿੱਤਾ ਤੇ ਡਾਕ ਮੁੱਕਣ ਤੱਕ ਉਹ ਸੌਂ ਚੁੱਕੀ ਸੀ। ਕੁਲਦੀਪ ਨੇ ਡਾਕ ਮੁੱਕਣ ਤੋਂ ਬਾਅਦ ਦੂਜਾ ਪੈਗ ਵੀ ਮੁਕਾਇਆ, ਸੁੱਤੀ ਪਈ ਰਾਜੀ ਨੂੰ ਚੁੱਕ ਕੇ ਬੈੱਡ ਤੇ ਪਾਇਆ ਤੇ ਹਰਵਿੰਦਰ ਵੀ ਸ਼ੌਨ ਨੂੰ ਮੁੜ ਕਰੈਬ ਵਿੱਚ ਪਾ ਚੁੱਕੀ ਸੀ। ਰਾਜੀ ਉੱਪਰ ਕੰਬਲ ਦਿੰਦੀ ਹੋਈ ਧੀਮੀ ਜਿਹੀ ਆਵਾਜ਼ 'ਚ ਕੁਲਦੀਪ ਨੂੰ ਪੁੱਛਿਆ, ਰੋਟੀ ਪਾ ਦਿਆਂ ਹੁਣ? ਆਹੋ, 5 ਕੁ ਮਿੰਟਾਂ ਤੱਕ। ਉਸੇ ਤਰ੍ਹਾਂ ਦੀ ਨੀਵੀਂ ਆਵਾਜ਼ 'ਚ ਜਵਾਬ ਦੇ ਕੇ ਕੁਲਦੀਪ ਬੈੱਡਰੂਮ 'ਚੋਂ ਨਿਕਲ ਗਿਆ। ਕਿਚਨ ਵਿੱਚ ਆ ਕੇ ਉਹ ਹੋਰ ਹਲਕਾ ਜਿਹਾ ਪੈਗ ਬਣਾਉਣ ਲੱਗ ਪਿਆ। ਗਲਾਸ ਹੱਥ ਵਿੱਚ ਚੁੱਕੀ ਮੁੜ ਸੋਫੇ ਤੇ ਆ ਕੇ ਬੈਠਿਆ ਤੇ ਐਵੇਂ ਬੇਮਤਲਬੀ ਟੀਵੀ ਦੀ ਰਿਮੋਟ ਕੰਟਰੋਲ ਦੇ ਬਟਨ ਦੱਬਣ ਲੱਗ ਪਿਆ। ਮਸਾਂ ਟਿਕੀ ਆ ਵਿਚਾਰੀ। ਸੋਫੇ ਉੱਪਰ ਕੁਲਦੀਪ ਦੇ ਬਰਾਬਰ ਬੈਠਦੀ ਹਰਵਿੰਦਰ ਨੇ ਕਿਹਾ, ਬਹੁਤ ਦੇਰ ਦੀ ਉਡੀਕਦੀ ਸੀ ਤੁਹਾਨੂੰ ਕਿ ਤੁਸੀਂ ਜਰਾ ਛੇਤੀ ਘਰ ਆ ਜਾਇਆ ਕਰੋ। ਸਵੇਰੇ ਨੂੰ ਵੀ ਇਹਨਾਂ ਦੇ ਸੁੱਤੇ ਉੱਠਣ ਤੋਂ ਪਹਿਲਾਂ ਹੀ ਨਿਕਲ ਜਾਂਦੇ ਹੋ ਤੁਸੀਂ। ਮੈਂ ਕੀ ਕਰਾਂ ਦੱਸ, ਤੇਰੇ ਸਾਹਮਣੇ ਹੀ ਆ ਸਭ ਕੁਛ। 8 ਸਾਲ ਹੋ ਗਏ ਮੈਨੂੰ ਕੈਨੇਡਾ ਆਏ ਨੂੰ, ਕੋਈ ਚੱਜ ਦੀ ਨੌਕਰੀ ਨਹੀਂ ਮਿਲੀ। ਆ ਮਸਾਂ ਕਿਤੇ ਜਾ ਕੇ ਪਿਛਲੇ 2 ਕੁ ਸਾਲਾਂ ਤੋਂ ਘਰਾਂ ਦੀ ਮਾਰਕੀਟ ਜਦੋਂ ਤੋਂ ਤੇਜ਼ ਹੋਈ ਆ, ਕੁਛ ਬਣਨ ਲੱਗਿਆ। ਇਹ ਤਾਂ ਇੱਦਾਂ ਬਈ ਤੁਹਾਡਾ ਬਣਾਇਆ ਹੋਇਆ ਘਰ ਮਾਰਕੀਟ ਵਿੱਚ ਸੇਲ 'ਤੇ ਲੱਗਣ ਤੋਂ ਪਹਿਲਾਂ ਹੀ ਦੂਸਰਾ ਘਰ ਬਣਾਉਣ ਲਈ ਲੋਟ ਖਰੀਦੀ ਹੋਈ ਹੋਵੇ ਤੇ ਨਕਸ਼ਾ ਪਾਸ ਹੋਇਆ ਹੋਇਆ ਹੋਵੇ, ਪਹਿਲਾਂ ਘਰ ਵਿਕਦਿਆਂ ਹੀ ਦੂਜੇ ਘਰ ਦਾ ਕੰਮ ਚਾਲੂ ਹੋ ਜੇ, ਤਦੇ ਗੁਜ਼ਾਰਾ ਹੋ ਸਕਦਾ, ਨਹੀਂ ਤਾਂ ਤੁਸੀਂ ਮਾਰਕੀਟ ਵਿੱਚ ਸਰਵਾਈਵ ਹੀ ਨਹੀਂ ਕਰ ਸਕਦੇ। ਕੁਲਦੀਪ ਨੇ ਥੋੜ੍ਹੀ ਲਾਚਾਰੀ ਜ਼ਾਹਰ ਕਰਦਿਆਂ ਕਿਹਾ। ਫਿਰ ਇੱਕ ਛਣ ਰੁਕ ਕੇ ਕਹਿਣ ਲੱਗਿਆ ਕਿ ਵੱਡੇ ਵੱਡੇ ਬਿਲਡਰ ਤਾਂ 8-8, 10-10 ਲੋਟਾਂ ਇਕੱਠੀਆਂ ਲੈ ਕੇ ਕੰਮ ਸ਼ੁਰੂ ਕਰ ਦਿੰਦੇ ਨੇ। ਕੋਈ ਨਾ, ਕਿਸੇ ਦਿਨ ਆਪਾਂ ਵੀ ਵੱਡੇ ਬਿਲਡਰ ਬਣਾਂਗੇ। ਕਹਿੰਦਿਆਂ ਹੋਇਆਂ ਕੁਲਦੀਪ ਨੇ ਹਰਵਿੰਦਰ ਨੂੰ ਇੱਕ ਬਾਂਹ ਨਾਲ ਖਿੱਚ ਕੇ ਆਪਣੇ ਨੇੜੇ ਨੂੰ ਕੀਤਾ ਤੇ ਦੂਜੇ ਹੱਥ ਨਾਲ ਗਲਾਸ 'ਚੋਂ ਇੱਕ ਹੋਰ ਘੁੱਟ ਭਰ ਕੇ ਮੇਜ਼ 'ਤੇ ਰੱਖਤਾ। ਕਿੰਨੇ ਪੈਗ ਲਾਏ ਨੇ ਅੱਜ? ਉਹਨੇ ਨੇੜੇ ਹੋ ਕੇ ਉਹਦੇ ਮੂੰਹ ਲਾਗੇ ਆਪਣਾ ਨੱਕ ਕਰਦੀ ਹੋਈ ਹਰਵਿੰਦਰ ਬੋਲੀ, ਜਿੰਨੇ ਅੱਗੇ ਲਾਉਣਾ ਰੋਜ਼, ਕਹਿ ਕੇ ਕੁਲਦੀਪ ਨੇ ਆਪਣੇ ਬੁੱਲ੍ਹ ਉਸ ਦੇ ਬੁੱਲ੍ਹਾਂ ਦੇ ਬਰਾਬਰ ਕੀਤੇ ਕਿ ਫੋਨ ਦੀ ਘੰਟੀ ਖੜਕ ਪਈ। ਨਿਆਣੇ ਦੇ ਸੁੱਤੇ ਉੱਠ ਜਾਣ ਦੇ ਡਰੋਂ ਕੁਲਦੀਪ ਬਿਜਲੀ ਵਾਂਗ ਸੋਫੇ ਤੋਂ ਉੱਠਿਆ, ਜਿਹਦੇ ਕਰਕੇ ਉਹਦੇ ਹੱਥ ਵਿਚਲੇ ਗਲਾਸ ਵਿੱਚੋਂ ਕੁਝ ਛਿੱਟੇ ਉਹਦੀ ਪੈਂਟ ਤੇ ਕੁਝ ਟੇਬਲ ਤੇ ਗਿਰ ਗਏ। ਤੀਸਰੀ ਘੰਟੀ ਹੁੰਦਿਆਂ ਕਿਚਨ ਵਿੱਚ ਪਹੁੰਚ ਕੇ ਫੋਨ ਚੁੱਕ ਲਿਆ। ਦੂਸਰੇ ਪਾਸੇ ਉਹਦਾ ਘਰਾਂ ਦਾ ਸੇਲਜ਼ਮੈਨ ਦੋਸਤ ਅਵਤਾਰ ਬੋਲ ਰਿਹਾ ਸੀ, ਜਿਹਨੇ ਉਹਨਾਂ ਦਾ 124 ਸਟਰੀਟ ਵਾਲਾ ਘਰ ਬਣਾਇਆ ਤੇ ਸੇਲ ਉੱਪਰ ਲਗਾਇਆ ਹੋਇਆ ਸੀ। ਕਾਫੀ ਟੇਬਲ ਉੱਪਰ ਡੁੱਲ੍ਹੀ ਸ਼ਰਾਬ ਸਾਫ਼ ਕਰਨ ਲਈ ਕਿਚਨ ਚੋਂ ਨੈਪਕਿਨ ਪੇਪਰ ਲੈਣ ਆਈ ਹਰਵਿੰਦਰ ਨੇ ਪਤੀਲੇ ਚੋਂ ਚਿਕਨ ਦੀ ਪਲੇਟ ਭਰ ਕੇ ਮਾਈਕ੍ਰੋਵੇਵ ਵਿੱਚ ਗਰਮ ਹੋਣ ਲਈ ਰੱਖਣ ਲੱਗੀ ਤਾਂ ਉਸਨੇ ਕੁਲਦੀਪ ਨੂੰ ਫੋਨ ਉੱਪਰ ਕਹਿੰਦਿਆਂ ਸੁਣਿਆ, ਯਾਰ ਸਵੇਰ ਨੂੰ ਤਾਂ ਬਹੁਤ ਛੇਤੀ ਆ। ਦੂਜੇ ਪਾਸੇ ਅਵਤਾਰ ਨੇ ਕੁਝ ਕਿਹਾ। ਅੱਛਾ, ਫਿਰ ਪਹੁੰਚ ਜਾਊ ਮੈਂ ਔਖਾ ਸੌਖਾ। ਚੰਗਾ ਓਕੇ, ਕਹਿ ਕੇ ਕੁਲਦੀਪ ਨੇ ਫੋਨ ਰੱਖਿਆ ਤੇ ਵਾਪਸ ਲਿਵਿੰਗ ਰੂਮ 'ਚ ਆ ਗਿਆ।
ਸ਼ਾਇਦ ਕੱਲ੍ਹ ਨੂੰ ਡੀਲ ਫਾਈਨਲ ਹੋ ਜੇ। ਆਫਰ ਤਾਂ ਵਧੀਆ ਲੱਗਦੀ ਆ। ਸੋਫੇ 'ਤੇ ਬੈਠ ਕੇ ਮੁੜ ਗਲਾਸ ਚੁੱਕਦਾ ਹੋਇਆ ਕੁਲਦੀਪ ਬੋਲਿਆ, ਕਿੰਨੇ ਵਜੇ ਜਾਣਾ ਪਊ? ਹਰਵਿੰਦਰ ਨੂੰ ਜਿਵੇਂ ਆਫਰ ਵਿੱਚ ਜ਼ਿਆਦਾ ਦਿਲਚਸਪੀ ਨਾ ਹੋਵੇ। 8 ਵਜੇ ਅਵਤਾਰ ਦੇ ਦਫ਼ਤਰ ਪਹੁੰਚਣਾ। ਅੱਛਾ, ਹਰਵਿੰਦਰ ਜਰਾ ਢਿੱਲੇ ਸੁਰ 'ਚ ਬੋਲੀ। ਅੱਛਾ, ਪਰ ਮੈਂ ਤਾਂ ਚਾਹੁੰਦੀ ਸੀ ਕਿ ਕੱਲ੍ਹ ਸਵੇਰੇ ਤੁਸੀਂ ਰਾਜੀ ਨੂੰ ਸਕੂਲੇ ਛੱਡ ਦਿਓ। ਚਾਹੁੰਦਾ ਤਾਂ ਮੈਂ ਵੀ ਇਹੋ ਸੀ, ਪਰ ਆਹ ਰੋਟੀ ਪਾਣੀ, ਆਹ ਬਿੱਲ, ਆਹ ਕਿਸ਼ਤਾਂ ਵੀ ਤਾਂ ਕਿਸੇ ਤਰ੍ਹਾਂ ਦੇਣੀਆਂ ਨੇ। ਹਰਵਿੰਦਰ ਉਹਦੀ ਗੱਲ ਟੋਕਦੀ ਉਸੇ ਸੁਰ ਵਿੱਚ ਬੋਲੀ। ਉਹ ਤਾਂ ਵਿਚਾਰੀ ਤਾਂ ਅੱਜ ਸਵੇਰ ਦੀ ਕਹਿੰਦੀ ਆ ਕਿ ਮੈਨੂੰ ਡੈਡੀ ਸਕੂਲ ਛੱਡ ਕੇ ਆਉਣ। ਫਿਰ ਕਹਿੰਦੀ ਸੀ ਜੇ ਛੱਡਣ ਨਹੀਂ ਤਾਂ ਸਕੂਲੋਂ ਵਾਪਸ ਤਾਂ ਲੈਣ ਆਉਣ ਡੈਡੀ ਮੈਨੂੰ। ਕੱਲ੍ਹ ਸ਼ਾਮੀ ਇਹਨਾਂ ਦੀ ਟੀਚਰ ਦੀ ਬੱਚਿਆਂ ਦੇ ਮਾਂ-ਬਾਪ ਨਾਲ ਮੀਟਿੰਗ ਵੀ ਸੀ। ਮੈਂ ਤਾਂ ਸ਼ੌਨ ਢਿੱਲਾ ਹੋਣ ਕਰਕੇ ਜਾ ਨਹੀਂ ਸਕੀ। ਤੁਹਾਡਾ ਕੰਮ ਚੋਂ ਹੀ ਨਹੀਂ ਵਿਹਲ ਲੱਗਿਆ। ਰਾਜੀ ਨੇ ਬਹੁਤ ਹੋਰ ਤਰ੍ਹਾਂ ਫੀਲ ਕੀਤਾ ਪਤਾ। ਲੈ ਦੱਸ, ਉਹੀ ਗੱਲ। ਕੁਲਦੀਪ ਜਰਾ ਕੁ ਤੁਣਕਿਆ। ਮੈਂ ਕਿਤੇ ਆ ਸਾਰੀ ਨੱਠ ਭੱਜ ਆਪਣੇ ਲਈ ਕਰਦਾ ਭਲਾ, ਇਹਨਾਂ ਨਿਆਣਿਆਂ ਲਈ ਟੁੱਟ ਟੁੱਟ ਕੇ ਮਰਦਾ। ਫਿਰ ਤੈਨੂੰ ਵੀ ਤਾਂ ਕਦੇ ਕਿਤੇ ਜੌਬ ਕਰਨ ਲਈ ਮਜਬੂਰ ਨਹੀਂ ਕੀਤਾ ਮੈਂ। ਉਹ ਤਾਂ ਠੀਕ ਆ, ਉੱਦਣ ਐਤਵਾਰ ਜਦੋਂ ਆਪਾਂ ਨਿਆਣਿਆਂ ਨੂੰ ਪਾਰਕ ਲਿਜਾਣ ਦਾ ਪ੍ਰੋਗਰਾਮ ਬਣਾਇਆ ਸੀ ਤਾਂ ਐਨ ਤੁਰਨ ਲੱਗਿਆ ਵੀ ਤੁਹਾਨੂੰ ਨਵੇਂ ਬਣਦੇ ਘਰ ਚੋਂ ਇਲੈਕਟ੍ਰੀਸ਼ੀਅਨ ਦਾ ਫੋਨ ਆ ਗਿਆ ਸੀ ਕਿਸੇ ਪ੍ਰੋਬਲਮ ਕਰਕੇ। ਦੇਖਿਆ ਉਦੋਂ ਕਿੱਦਾਂ ਰਾਜੀ ਤੁਹਾਡੇ ਬੂਟ ਪਾਉਂਦਿਆਂ ਦੀਆਂ ਲੱਤਾਂ ਨਾਲ ਚਿੰਬੜ ਕੇ ਕਹਿੰਦੀ ਸੀ, ਡੈਡੀ ਤੁਸੀਂ ਕੰਮ ਤੇ ਨਾ ਜਾਇਆ ਕਰੋ, ਮੈਂ ਲਾਈਕ ਨਹੀਂ ਕਰਦੀ ਜਦੋਂ ਤੁਸੀਂ ਮੈਨੂੰ ਛੱਡ ਕੇ ਜਾਂਦੇ ਹੋ। ਤੇ ਫਿਰ ਕਹਿੰਦੀ ਸੀ, ਚੱਲ ਛੱਡ ਹੁਣ। ਉਹਦੀ ਗੱਲ ਕੱਟ ਕੇ ਕੁਲਦੀਪ ਗਲਾਸ ਚੋਂ ਆਖਰੀ ਘੁੱਟ ਭਰਦਾ ਬੋਲਿਆ, ਤੈਨੂੰ ਚੰਗਾ ਭਲਾ ਪਤਾ ਹੈ ਵੀ ਮੈਂ ਚਾਹੁੰਦਾ ਕਿ ਹੁਣ ਮਾਰਕੀਟ ਤੇਜ਼ ਆ, ਦਮਾ ਦਮ 5-7 ਘਰ ਬਣਾ ਕੇ ਵੇਚ ਲਵਾਂ, ਇੱਕ ਅੱਧਾ ਨਿਆਣਿਆਂ ਲਈ ਮਾੜਾ ਮੋਟਾ ਬਣਾ ਲਵਾਂ, ਇਹਨਾਂ ਦੇ ਫਿਊਚਰ ਲਈ ਚੰਗਾ ਰਹੂ। ਉਹ ਤਾਂ ਠੀਕ ਆ, ਪਰ ਤੁਸੀਂ ਟਾਈਮ ਸਿਰ ਘਰ ਤਾਂ ਆ ਜਾਇਆ ਕਰੋ। ਸੱਤੇ ਦਿਨ ਉਹੀ ਨੱਠ ਭੱਜ, ਨਾ ਨਿਆਣਿਆਂ ਲਈ ਟਾਈਮ, ਨਾ ਆਪਣੀ ਸਿਹਤ ਦਾ ਕੋਈ ਫਿਕਰ। ਹਰਵਿੰਦਰ ਨੇ ਜਰਾ ਤੌਖਲੇ ਨਾਲ ਕਿਹਾ। ਉਹ ਕੁਛ ਨਹੀਂ ਹੁੰਦਾ ਸਿਹਤ ਨੂੰ, ਕੁਲਦੀਪ ਜਰਾ ਲਾਪਰਵਾਹੀ ਨਾਲ ਬੋਲਿਆ। ਫਿਰ ਮੇਜ਼ ਉੱਪਰ ਖਿਲਰੇ ਕਾਗਜ਼ਾਂ ਚੋਂ ਆਪਣੇ ਜੀਵਨ ਬੀਮੇ ਵਾਲਾ ਲਿਫਾਫਾ ਚੁੱਕ ਕੇ ਉਹਨੂੰ ਦਿਖਾਉਂਦਾ ਹੋਇਆ ਜਰਾ ਸ਼ੁਗਲ ਜਿਹੇ ਨਾਲ ਬੋਲਿਆ, ਜੇ ਮੈਨੂੰ ਕੁਛ ਹੋ ਵੀ ਗਿਆ, ਤੂੰ ਤੇ ਨਿਆਣੇ ਸਾਰੀ ਉਮਰ ਐਸ਼ ਕਰੋਗੇ, ਤਦੇ ਤਾਂ ਐਡੀਆਂ ਵੱਡੀਆਂ ਵੱਡੀਆਂ ਕਿਸ਼ਤਾਂ ਦੰਨਾ। ਹਰਵਿੰਦਰ ਨੇ ਜਰਾ ਬੁਰਾ ਜਿਹਾ ਮੂੰਹ ਬਣਾ ਕੇ ਕੁਲਦੀਪ ਨੂੰ ਅਹਿਸਾਸ ਕਰਾਇਆ ਕਿ ਉਸ ਨੂੰ ਉਹਦੀ ਗੱਲ ਚੰਗੀ ਨਹੀਂ ਲੱਗੀ। ਉਹਨੇ ਪਰਾਂ ਨੂੰ ਮੂੰਹ ਫੇਰ ਲਿਆ। ਕੁਲਦੀਪ ਉਹਦੀ ਮਨੋਦਸ਼ਾ ਭਾਂਪਦਾ ਹੋਇਆ ਉਹਨੂੰ ਪਿਆਰ ਨਾਲ ਆਪਣੇ ਵੱਲ ਦੁਬਾਰਾ ਖਿੱਚਦਾ ਬੋਲਿਆ, ਉਹ ਨਾਰਾਜ਼ ਹੋ ਗਈ, ਆਮ ਸੌਰੀ। ਦੇਖ ਤੇਰਾ ਕੀ ਖਿਆਲ ਹੈ, ਮੇਰਾ ਕਿਤੇ ਜੀਅ ਕਰਦਾ ਵੀ ਰਾਤ ਨੂੰ ਘਰ ਵੜਨ ਸਾਰ ਫੋਨ ਦੀ ਘੰਟੀ ਖੜਕੀ ਜਾਵੇ। ਫਿਰ ਜਰਾ ਰੋਮਾਂਟਿਕ ਜਿਹਾ ਬਣਦਾ ਹਲਕੇ ਨਸ਼ਈ ਅੰਦਾਜ਼ 'ਚ ਬੋਲਿਆ, ਮੈਂ ਤਾਂ ਹੁਣ ਇਹ ਚਾਹੁੰਦਾ ਕਿ ਮੈਂ ਰਾਤ ਨੂੰ ਜਦੋਂ ਘਰ ਆਵਾਂ ਤਾਂ ਸਭ ਕੁਝ ਸੁੱਤਾ ਪਿਆ ਹੋਵੇ, ਸਿਰਫ ਤੂੰ ਜਾਗਦੀ ਹੋਵੇਂ।
ਤਾਂ ਕਿ ਜਨਾਬ ਪੈਗ ਲਾ ਕੇ ਆਪਦਾ ਕੰਮ ਕਰਨ ਤੇ ਘਰਾੜੇ ਮਾਰਨ, ਹਨਾ? ਉਹਦੀਆਂ ਅੱਖਾਂ 'ਚ ਝਾਕਦੀ 'ਚ ਸ਼ਰਾਰਤ ਭਰੇ ਵਿਅੰਗ ਨਾਲ ਹਰਵਿੰਦਰ ਬੋਲੀ ਤੇ ਬੋਲਦਿਆਂ ਸਾਰ ਕੁਲਦੀਪ ਵੱਲੋਂ ਹੋਣ ਵਾਲੇ ਪ੍ਰਤੀਕਰਮ ਦਾ ਅੰਦਾਜ਼ਾ ਲਾਉਂਦੀ ਉਹਦੀ ਬੁੱਕਲ ਵਿੱਚੋਂ ਨਿਕਲ ਕੇ ਜਰਾ ਪਰੇ ਸਰਕ ਗਈ। ਤੇਰੀ ਐਸੀ ਕੀ ਤੈਸੀ। ਕੁਲਦੀਪ ਨੇ ਵੇਗ ਵਿੱਚ ਆਉਂਦਿਆਂ ਦੁਬਾਰਾ ਉਹਨੂੰ ਆਪਦੀਆਂ ਬਾਹਾਂ 'ਚ ਘੁੱਟਣਾ ਚਾਹਿਆ। ਐਨ ਉਸੇ ਵੇਲੇ ਕਿਚਨ 'ਚੋਂ ਮਾਈਕ੍ਰੋਵੇਵ ਦੀ ਘੰਟੀ ਨੇ ਖਾਣਾ ਗਰਮ ਹੋਣ ਦੀ ਸੂਚਨਾ ਦਿੱਤੀ। ਕੁਲਦੀਪ ਦੀਆਂ ਬਾਹਾਂ ਮੁੜ ਉਸ ਵੱਲ ਹੀ ਮੋੜਦੀ ਹੋਈ ਹਰਵਿੰਦਰ ਕਿਚਨ ਵਿੱਚ ਜਾਣ ਲਈ ਉੱਠ ਖੜੋਤੀ। ਕਿਚਨ ਵਿੱਚ ਜਰਾ ਕਾਹਲੀ ਕਾਹਲੀ ਭਾਂਡੇ ਕੱਢਦੀ ਤੋਂ ਇੱਕ ਕੌਲੀ ਤੇ ਪਲੇਟ ਉਹਦੇ ਹੱਥੋਂ ਡਿੱਗ ਪਈ। ਕਾਫੀ ਖੜਾਕਾ ਹੋਇਆ। ਕੀ ਭੰਨਿਆ? ਲਿਵਿੰਗ ਰੂਮ 'ਚੋਂ ਕੁਲਦੀਪ ਬੋਲਿਆ। ਕੁਛ ਨਹੀਂ, ਐਵੇਂ ਮਾੜਾ ਜਿਹਾ ਹੱਥ ਵੱਜ ਗਿਆ ਮੇਰਾ, ਕਹਿ ਕੇ ਹਰਵਿੰਦਰ ਥੱਲੇ ਡੁੱਲਿਆ ਖੱਟਾ ਸਾਫ਼ ਕਰਨ ਲੱਗ ਪਈ। ਉਧਰ ਕੁਲਦੀਪ ਟੀਵੀ ਦੀ ਰਿਮੋਟ ਕੰਟਰੋਲ ਦੇ ਬਟਨ ਬੇਮਤਲਬ ਦੱਬਦਾ ਸਵੇਰ ਨੂੰ ਅਵਤਾਰ ਨਾਲ ਹੋਣ ਵਾਲੀ ਮੀਟਿੰਗ ਬਾਰੇ ਮਨ ਵਿੱਚ ਵਿਚਾਰ ਕਰਨ ਲੱਗ ਪਿਆ। ਨਵਾਂ ਘਰ ਪੂਰੀ ਕੀਮਤ ਉੱਪਰ ਹੀ ਵੇਚੂੰਗਾ, ਘਟਾ ਕੇ ਨਹੀਂ, ਉਹਨੇ ਸੋਚਿਆ। ਐਨੀ ਨੱਠ ਭੱਜ ਤੋਂ ਬਾਅਦ ਐਨਾ ਕੁ ਤਾਂ ਪ੍ਰੋਫਿਟ ਹੋਣਾ ਹੀ ਚਾਹੀਦਾ। ਨਵੇਂ ਘਰ ਨੂੰ ਬਣਾਉਣ ਲਈ ਆਏ ਖਰਚ ਦੀਆਂ ਮਨ ਵਿੱਚ ਜਰਬਾਂ ਤਰਸੀਮਾਂ ਲਾਉਂਦਿਆਂ ਉਹਨੇ ਹਿਸਾਬ ਲਾਇਆ, ਨਿਆਣੇ ਦੇ ਭਵਿੱਖ ਲਈ ਕੁਝ ਨਾ ਕੁਝ ਤਾਂ ਪੱਲੇ ਹੋਣਾ ਚਾਹੀਦਾ। ਨਿਆਣੇ ਦੇ ਭਵਿੱਖ ਦਾ ਖਿਆਲ ਆਉਂਦੇ ਉਹਨੂੰ ਆਪਣੇ ਜੀਵਨ ਬੀਮੇ ਦੀ ਕਿਸ਼ਤ ਦਾ ਖਿਆਲ ਆਇਆ। ਸਾਹਮਣੇ ਪਏ ਕਾਗਜ਼ਾਂ 'ਚੋਂ ਜੀਵਨ ਬੀਮੇ ਦੀ ਕਿਸ਼ਤ ਵਾਲਾ ਲਿਫਾਫਾ ਖੋਲ੍ਹ ਕੇ ਅੰਦਰਲੇ ਕਾਗਜ਼ਾਂ ਨੂੰ ਪੜ੍ਹਨ ਲੱਗਿਆ। ਜਦੋਂ ਪਾਲਿਸੀ ਖਰੀਦੀ ਸੀ ਤਾਂ ਉਸ ਨੇ ਅੱਧੇ ਮਿਲੀਅਨ ਦਾ ਡੈਥ ਬੈਨੀਫਿਟ ਲਿਆ ਸੀ, ਜਾਣੀ ਕਿ ਉਹਦੀ ਮੌਤ ਹੋ ਜਾਣ ਦੀ ਸੂਰਤ ਵਿੱਚ ਉਹਦੇ ਪਰਿਵਾਰ ਨੂੰ $5 ਲੱਖ ਮਿਲਣਾ ਸੀ। ਤੇ ਹੁਣ 2 ਸਾਲਾਂ ਵਿੱਚ ਮਹਿੰਗਾਈ ਇੰਨੀ ਵੱਧ ਜਾਣ ਕਾਰਨ ਇਹ ਰਕਮ ਕੋਈ ਜ਼ਿਆਦਾ ਨਹੀਂ ਜਾਪਦੀ। ਕਿਉਂ ਨਾ ਡੈਥ ਬੈਨੀਫਿਟ ਅੱਧੇ ਮਿਲੀਅਨ ਤੋਂ ਵਧਾ ਕੇ ਪੂਰੇ ਮਿਲੀਅਨ ਦਾ ਕਰਵਾ ਲਵਾਂ, ਉਹਨੇ ਸੋਚਿਆ ਤੇ ਫਿਰ ਪਾਲਿਸੀ ਦੇ ਕਾਗਜ਼ ਦੇਖਦਾ ਹੋਇਆ ਮਨ ਵਿੱਚ ਹਿਸਾਬ ਕਿਤਾਬ ਕਰਨ ਲੱਗਿਆ। ਇਸ ਤਰ੍ਹਾਂ ਕਰਨ ਨਾਲ ਕਿੰਨੀ ਕੁ ਕਿਸ਼ਤ ਹੋਰ ਵੱਧ ਜਾਣੀ ਆ। ਚੱਲ ਹੁਣ ਬੜਾ ਸੋਹਣਾ ਕੰਮ ਤੁਰਿਆ, ਔਖਾ ਸੌਖਾ ਵਾਧੂ ਕਿਸ਼ਤ ਵੀ ਦੇਈ ਜਾਊਂਗਾ, ਬੱਚਿਆਂ ਦਾ ਫਿਊਚਰ ਤਾਂ ਸੁਰੱਖਿਅਤ ਰਹੇ। ਉਹਨੇ ਜਿਵੇਂ ਆਪਣੇ ਆਪ ਨਾਲ ਸਲਾਹ ਕੀਤੀ ਤੇ ਜੀਵਨ ਬੀਮੇ ਦਾ ਮਤਲਬ ਤਾਂ ਇਹੀ ਆ ਨਾ। ਐਨੇ ਨੂੰ ਕਿਚਨ ਵਿੱਚੋਂ ਹਰਵਿੰਦਰ ਦੀ ਆਵਾਜ਼ ਸੁਣਾਈ ਦਿੱਤੀ, ਰੋਟੀ ਲਾਤੀ ਡਾਈਨਿੰਗ ਟੇਬਲ ਤੇ। ਇੱਕ ਹੱਥ ਵਿੱਚ ਵਿਸਕੀ ਵਾਲਾ ਖਾਲੀ ਗਲਾਸ, ਦੂਜੇ ਵਿੱਚ ਕਾਫੀ ਟੇਬਲ ਤੋਂ ਉੱਗੜ ਦੁੱਗੜ ਕਾਗਜ਼ ਚੁੱਕ ਕੇ ਬੀਮਾ ਪਾਲਿਸੀ ਦੇ ਕਾਗਜ਼ ਵਿੱਚ ਧਿਆਨ ਨਾਲ ਲਗਾਈ ਕੁਲਦੀਪ ਉੱਠ ਕੇ ਕਿਚਨ ਵੱਲ ਜਾਣ ਲੱਗਿਆ ਤਾਂ ਸੋਫੇ ਨਾਲ ਕਾਰਪੇਟ ਉੱਪਰ ਪਈ ਕਿਸੇ ਚੀਜ਼ ਨਾਲ ਉਹਦਾ ਪੈਰ ਟਕਰਾਇਆ। ਲੜਖੜਾ ਕੇ ਸੰਭਾਲਣ ਲਈ ਇੱਧਰ-ਉੱਧਰ ਹੱਥ ਮਾਰਦੇ ਕੁਲਦੀਪ ਦੇ ਹੱਥੋਂ ਕਾਗਜ਼ ਪੱਤਰ ਇੱਧਰ-ਉੱਧਰ ਖਿਲਰ ਗਏ ਤੇ ਸ਼ਰਾਬ ਵਾਲਾ ਖਾਲੀ ਗਲਾਸ ਥੱਲੇ ਡਿੱਗ ਕੇ ਰੁੜਦਾ ਸਾਹਮਣੀ ਕੰਧ ਨਾਲ ਜਾ ਟਕਰਾਇਆ। ਥੱਲੇ ਕਾਰਪੇਟ ਉੱਪਰ ਉਸ ਦੇ ਪੈਰ ਅਟਕਣ ਵਾਲੀ ਚੀਜ਼ ਉੱਪਰ ਨਜ਼ਰ ਮਾਰੀ ਤਾਂ ਦੇਖਿਆ ਕਿ ਸੋਫੇ ਦੀ ਬਾਰੀ ਨਾਲ ਲੱਗ ਕੇ ਲੇਟੀ ਹੋਈ ਰਾਜੀ ਉਸ ਦਾ ਬੰਦ ਬਟੂਆ ਆਪਣੀ ਗੱਲ੍ਹ ਦੇ ਨਾਲ ਲਗਾ ਕੇ ਘੂਕ ਸੁੱਤੀ ਪਈ ਸੀ। ਟੁੱਟ ਗਿਆ ਕੁਝ?
ਕਿਚਨ ਚੋਂ ਕਾਹਲੀ ਨਾਲ ਨਿਕਲਦੀ ਹੋਈ ਹਰਵਿੰਦਰ ਬੋਲੀ। ਅਜੇ ਤਾਂ ਨਹੀਂ ਟੁੱਟਿਆ। ਭਮੱਤਰੇ ਹੋਏ ਕੁਲਦੀਪ ਦੇ ਮੂੰਹੋਂ ਮਸਾਂ ਇੰਨਾ ਹੀ ਨਿਕਲਿਆ, ਪਰ ਸ਼ਾਇਦ ਇਸ ਤੋਂ ਅੱਗੇ ਉਹ ਕੁਝ ਨਾ ਕਹਿ ਸਕਿਆ। ਹਾਰੇ ਹੋਏ ਮਨ ਨਾਲ ਕਾਰਪੇਟ ਉੱਪਰ ਜੀਵਨ ਬੀਮਾ ਪਾਲਿਸੀ ਦੇ ਖਿਲਰੇ ਹੋਏ ਕਾਗਜ਼ ਇਕੱਠੇ ਕਰਨ ਲੱਗ ਪਿਆ। ਮੰਨਿਆ ਕਿ ਪੈਸਾ ਬਹੁਤ ਜ਼ਰੂਰੀ ਆ, ਪਰ ਆਪਣੇ ਬੱਚਿਆਂ ਨੂੰ ਇੰਨਾ ਇਗਨੋਰ ਕਰਕੇ ਪੈਸੇ ਪਿੱਛੇ ਭੱਜਣਾ ਬੇਵਕੂਫੀ ਆ। ਕੁਲਦੀਪ ਨੂੰ ਆਪਣੀ ਧੀ ਦਾ ਪਿਆਰ ਦਿਖ ਹੀ ਨਹੀਂ ਰਿਹਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ। ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।